ਨਾ ਲੋਕਾਂ ਦੀ ਨਿਗਾਹ ਕਮਜ਼ੋਰ ਹੋਈ ਪਈ ਹੈ, ਪੰਜ ਨੰਬਰ ਐਨਕ ਲੱਗੀ ਪਈ ਹੈ, ਚਾਰ ਨੰਬਰ, ਤਿੰਨ ਨੰਬਰ, ਦੋ ਨੰਬਰ, ਬਿਲਕੁਲ ਆਸਾਨੀ ਦੇ ਨਾਲ ਉਤਰ ਜੂਗੀ ਕੁਝ ਮਹੀਨਿਆਂ ਦੇ ਵਿੱਚ ਜੇ ਤੁਸੀਂ ਆਹ ਪੌਦੇ ਦਾ ਇਸਤੇਮਾਲ ਕਰ ਲਿਆ। ਅਸੀਂ ਪਹਾੜਾਂ ਦੇ ਵਿੱਚ ਪਹੁੰਚੇ ਹੋਏ ਹਾਂ, ਆਮ ਪਹਾੜਾਂ ਦੇ ਵਿੱਚ ਮਿਲਦਾ। ਇਹ ਬੂਟੇ ਦੇ ਹੋਰ ਵੀ ਫਾਇਦੇ ਦੱਸਦਾ ਦੋਸਤੋ। ਜਿਨ੍ਹਾਂ ਲੋਕਾਂ ਦੇ ਹੱਡਾਂ ਪੈਰਾਂ ਦੇ ਵਿੱਚ ਦਰਦ ਹੁੰਦਾ, ਮਤਲਬ ਕਮਰ ਦਰਦ ਕਰਦੀ ਆ, ਗੋਡਿਆਂ 'ਚ ਵਿੱਚ ਦਰਦ ਹੈ, ਕੂਹਣੀਆਂ ਦੇ ਵਿੱਚ ਦਰਦ ਹੈ, ਸਰਵਾਈਕਲ ਹੋਇਆ ਪਿਆ, ਉਹਦੇ ਵਿੱਚ ਵੀ ਬਹੁਤ ਜ਼ਿਆਦਾ ਉਪਯੋਗੀ ਹੈ। ਇਹਨੂੰ ਗਰੂਨਾ ਕਹਿੰਦੇ ਨੇ, ਗਰੂਨਾ। ਤੇ ਤੁਸੀਂ ਇਹਦੇ ਪੱਤੇ ਦੇਖ ਸਕਦੇ ਹੋ। ਇਹਦੇ ਕੀ ਕਰਨੇ ਆ, ਪੱਤੇ ਖਾਣੇ ਆ ਤੇ ਬਾਕੀ ਇਹਦੇ ਇੱਕ ਫਲ ਆ ਜਿਹੜਾ ਉਹ ਲੱਗਦਾ ਹੁੰਦਾ ਕਾਲੇ ਜਿਹੇ ਰੰਗ ਦਾ, ਛੋਟੇ ਛੋਟੇ ਫਲ ਲੱਗਦੇ ਨੇ, ਪਰ ਹੁਣ ਲੱਗੇ ਨਹੀਂ ਹੋਏ। ਤਾਂ ਤੁਸੀਂ ਉਹ ਸਵੇਰੇ ਸ਼ਾਮ ਖਾਣੇ ਆ, ਤੁਹਾਡੀ ਅੱਖਾਂ ਦੀ ਜਿਹੜੀ ਰੋਸ਼ਨੀ ਆ ਉਹ ਵੀ ਵਾਧੂ। ਤੁਸੀਂ ਬਹੁਤ ਜਿਨ੍ਹਾਂ ਲੋਕਾਂ ਦੇ ਮਤਲਬ ਚਾਰ ਨੰਬਰ, ਪੰਜ ਨੰਬਰ ਐਨਕ ਲੱਗੀ ਹੋਈ ਆ, ਆਸਾਨੀ ਦੇ ਨਾਲ ਉਹ ਵੀ ਉਤਰ ਜੂ। ਇਹਦਾ ਕੋਈ ਸਾਈਡ ਇਫੈਕਟ ਨਹੀਂ, ਕੋਈ ਨੁਕਸਾਨ ਨਹੀਂ। ਇੱਕ ਪਲਾਂਟ ਬੇਸ ਇਲਾਜ ਹੈ ਆਯੁਰਵੈਦਿਕ ਤਰੀਕੇ ਨਾਲ। ਇਹ ਤੁਸੀਂ ਜੰਗਲੀ ਜੜੀ ਬੂਟੀ ਹੈ ਇਹ, ਇਹਦੇ ਨਾਲ ਕਰ ਸਕਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਲੋਕਾਂ ਦਾ ਦਿਮਾਗ ਘੱਟ ਕਰਦਾ ਕੰਮ ਜਾਂ ਸ- ਅਹ ਮਤਲਬ ਸਿਰ ਆ ਜਿਹੜਾ ਉਹ ਦਰਦ ਕਰਦਾ ਰਹਿੰਦਾ, ਬਹੁਤ ਸਾਰਿਆਂ ਦੇ ਲੋਕਾਂ ਦੇ ਵਿੱਚ ਕੰਨਾਂ ਦੇ ਵਿੱਚੋਂ ਟੀ ਟੀ ਸ਼ੀ ਦੀ ਆਵਾਜ਼ ਆਉਂਦੀ ਰਹਿੰਦੀ ਹੈ ਬਿਨਾਂ ਗੱਲ ਤੋਂ, ਤਾਂ ਉਹ ਵੀ ਇਹਦਾ ਇਸਤੇਮਾਲ ਹੈ, ਉਹ ਵੀ ਕਰ ਸਕਦੇ ਨੇ। ਉਹਨਾਂ ਦੀ ਜਿਹੜੀ ਕੰਨਾਂ ਦੀ ਟੀ ਟੀ ਦੀ ਸੀ ਸੀ ਦੀ ਆਵਾਜ਼ ਹੈ ਉਹ ਵੀ ਹਟ ਜੂ। ਬਾਕੀ ਹੋਰ ਕੋਈ ਤੁਹਾਨੂੰ ਜਾਣਕਾਰੀ ਚਾਹੀਦੀ ਨੇ, ਉਹ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਮੇਰਾ ਇਹੀ ਨੰਬਰ ਹੈ। ਤੇ ਬਾਕੀ ਸਾਡੇ ਪੇਜ ਨੂੰ ਫੋਲੋ, ਲਾਈਕ ਜ਼ਰੂਰ ਕਰੋ। ਅਸੀਂ ਜੰਗਲੀ ਜੜੀ ਬੂਟੀਆਂ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਰਹਿੰਦੇ ਹਾਂ ਆਯੁਰਵੈਦਿਕ ਦੇ, ਬਾਕੀ ਫ੍ਰੀ ਦੇ ਵਿੱਚ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਤੁਸੀਂ ਆਪਣਾ ਫ੍ਰੀ ਦੇ ਵਿੱਚ ਆਯੁਰਵੈਦਿਕ ਜੜੀ ਬੂਟੀਆਂ ਤੋਂ ਇਲਾਜ ਹੈ ਜਿਹੜਾ ਕਰ ਸਕਦੇ ਹੋ। ਜਿੰਨੀ ਮਰਜ਼ੀ ਐਨਕ ਲੱਗੀ ਹੋਵੇ, ਇਹਦੇ ਨਾਲ ਉਤਰ ਜਾਂਦੀ ਹੈ। ਤੇ ਬਾਕੀ ਦੋਸਤੋ, ਅਸੀਂ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਆਯੁਰਵੈਦਿਕ ਤਰੀਕੇ ਨਾਲ ਕਰਦੇ ਹਾਂ। ਜੇ ਤੁਸੀਂ ਕਿਸੇ ਵੀ ਬਿਮਾਰੀ ਦਾ ਇਲਾਜ ਕਰਾਉਣਾਗਾ, ਉਹ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। Thank you, ਧੰਨਵਾਦ।